ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਕਰੀਏ ਆਪਣੇ ਘਰੇਲੂ ਕੰਮ ਕਾਰ ਕਰੀਏ। ਮੈਂ ਕੱਲ੍ਹ ਬੀਜ ਲਿਆ ਤਾਂ ਸਾਰੇ ਆਹ ਵਿੱਚੇ ਮੂਲੀਆਂ, ਵਿੱਚੇ ਧਨੀਆ, ਮਾਲਕ ਮੇਥੀ ਤੇ ਇੱਧਰ ਪਿਆਜ਼ ਦੀ ਪਨੀਰੀ ਵੀ ਲਿਆਂਦੀ ਆਪਾਂ ਨੇ। ਇਹ ਵੀ ਲਾਉਂਦੇ ਜਾ ਕੇ, ਕੰਮ ਕਰੀਏ ਜਾ ਕੇ। ਹੁਣ ਮੋਟਰ ਪਰ ਕਿਆਰੀ ਬਣਾ ਦਿੱਤੀ ਤੀ। ਸਿਲੈਕਸ਼ਨ ਨੰਬਰ 1 ਘਾਹ ਆਪਣਾ ਲੱਗ ਚੁੱਕਿਆ ਮੋਟਰ ਪਰ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ। ਕੰਮ ਤਾਂ ਹੁਣ ਭਾਈ ਕਰੇ ਤੇ ਹੋਣਾ, ਜਿੱਦਾਂ ਪਹਿਲਾਂ ਕਹਿੰਦਾ ਹੁੰਦਾ ਮੈਂ, ਘਰਾਂ ਬੈਠੇ ਤੇ ਹੁਣ ਅੱਜ ਰੇਹ ਵੀ ਪਾਉਣਾ, ਵਿੱਚੋਂ ਮਿਲਾ ਕੇ ਪਾ ਦਈਏ। ਅੱਜ ਖੇਤਾਂ ਦਾ ਕੰਮ ਨਿਬੇੜ ਦੇਣਾ, ਫਿਰ ਆਪਣੇ ਦੂਜੇ ਕੰਮਾਂ ਪਰ ਲੱਗੀਏ। ਫਿਰ ਹਫ਼ਤਾ ਖੰਡ ਫਿਰ ਮੈਂ ਬਾਹਰ ਹੀ ਆ, ਗੇੜੀਆਂ ਰਹਿਣੀ ਮੇਰੇ ਇੱਕ ਦੋ ਕੁ। ਫਿਰ ਦੋ ਪ੍ਰੋਗਰਾਮ, ਦੋ ਜਾਂ ਤਿੰਨ ਪ੍ਰੋਗਰਾਮ ਹੋਰ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂ, ਹਾਂ, ਹਾਂ। ਨਿੰਮੇ ਨੂੰ ਲੈ ਲਈਏ ਨਾਲ। ਹਾਂ, ਨਿੰਮੇ ਨਾਲ ਗੱਲ ਬਣੂਗੀ ਥੋੜ੍ਹੀ ਜਿਹੀ। ਨਿੰਮਾ ਲੱਭਦਾ ਪਹਿਲਾਂ ਜਾ ਕੇ ਮੈਂ। ਨਿੰਮੇ ਨੂੰ ਕਰਿਆ ਫੋਨ, ਨਿੰਮਾ ਰਜਾਈ 'ਚ ਬੈਠਾ। ਮੈਂ ਕਿਹਾ ਭਾਈ ਬਾਹਰ ਨਿਕਲ, ਕੰਮ ਕਾਰ ਕਰੀਏ ਮਾੜਾ ਮੋਟਾ, ਤਾਂ ਫਿਰ ਵਿਹਲੇ ਹੋ ਕੇ ਜਾਵਾਂਗੇ। ਪਟੀ ਹੋਈ ਪਈ, ਅੱਗ ਜਿਹੀ ਲੱਗ ਗਈ ਤੇ ਇਹਨੂੰ। ਇਹ ਨਾ ਕਹੋ ਕਿਤੇ ਪਟੀ ਆ, ਦੇਖੋ। ਹੁਣ ਕਿਆ ਕਰੇ, ਠੰਡ ਤੇ ਤਾਂ ਬਚਣਾ ਹੀ ਹੈ। ਇਹਨੂੰ ਪਾ ਲਈ ਲਿਫਾਫੇ 'ਚ ਸਾਰੀ ਆਪਾਂ ਪਨੀਰੀ ਜਿੰਨੀ ਵੀ ਹੈਗੀ ਆ। ਕੱਲ੍ਹ ਉਹਨੇ ਮੈਨੂੰ ਦਿੱਤੇ ਦੋ ਲਿਫਾਫੇ, ਹੁਣ ਦੇਖਦੇ ਨਾ ਕਿੰਨੀ ਜਗ੍ਹਾ ਲੱਗਦੀ ਆ। ਆ ਗਈ ਇੱਕ ਲਿਫਾਫੇ ਵਿੱਚ ਯਾਰ, ਕਿ ਮੈਂ ਟਾਈਟ ਟਾਈਟ ਪਾ ਲਈ ਵਿੱਚ। ਚਲੋ ਕੋਈ ਨਹੀਂ, ਹੁਣ ਮੋਟਰ ਪਰ ਜਾਣਾ, ਤੂੰ ਵੀ ਵਿੱਚੇ ਚੱਲ, ਇੱਕ ਹੱਥ 'ਚ ਫੜ ਹੋ ਜਾਊਗਾ ਇਹ। ਤੂੰ ਤਾਂ ਟਰੈਕ ਸੂਟ ਪਾ ਕੇ ਆ ਗਿਆ ਯਾਰ।
ਬਾਈ, ਮੈਂ ਤਾਂ ਇੱਕਣੇ ਹੀ ਆ, ਟਰੈਕ ਸੂਟ ਪੈਣਾ ਹੁਣ।
ਉਹ ਗਰਾਊਂਡ ਥੋੜ੍ਹੀ ਚੱਲੇ ਆਪਾਂ, ਖੇਤਾਂ ਨੂੰ ਚੱਲੇ ਆ।
ਆਹ ਖੇਤਾਂ 'ਚ ਮੈਂ
ਟਰੈਕ ਸੂਟ ਗਰਾਊਂਡ ਵਾਸਤੇ ਹੁੰਦੇ, ਉੱਥੇ ਜਿੱਥੇ ਬੰਦੇ ਪ੍ਰੈਕਟਿਸ ਕਰਦੇ ਆ, ਵਰਜਿਸ਼ ਕਰਦੇ ਆ।
ਕੋਈ ਨਹੀਂ ਬਾਈ।
ਟਰੈਕ ਸੂਟ ਉਹਨਾਂ ਵਾਸਤੇ ਹੁੰਦੇ ਆ, ਖੇਤਾਂ ਨੂੰ ਪਾਉਣ ਵਾਸਤੇ ਨਹੀਂ ਹੁੰਦੇ ਹੈ।
ਹਾਂ।
ਹਾਂ, ਖੇਤਾਂ 'ਚ ਕੰਮ ਕਰਨਾ, ਉੱਥੇ ਦੇਸੀ ਵਰਦੀ ਪਾਓ।
ਦੇਸੀ ਵਰਦੀ ਹਲੇ ਰੱਖੀ ਹੋਈ ਹੈ।
ਚਲ ਆ ਫਿਰ ਆ ਜਾ। ਆ ਸਮਾਂ ਚੱਕ, ਆਪਾਂ ਅੱਧੋ ਅੱਧ ਕਰ ਲੈਂਦੇ ਨਾ। ਹੈਂ? ਅੱਛਾ, ਅੱਧੋ ਅੱਧ ਕਰ ਲੈਂਦੇ ਆ। ਅੱਧੋ ਅੱਧ ਕਰ ਲੈਂਦੇ, ਅੱਧੇ ਤੂੰ ਚੱਕ ਲੈ, ਅੱਧੇ ਮੈਂ ਚੱਕ ਲੈਂਦਾ ਇਹਦੇ ਵਿੱਚ ਤੇ। ਆ ਕੱਢ ਲੈ ਇਹਦੇ ਵਿੱਚ ਤੇ। ਇਹ ਲਿਆ ਵੀ ਮੈਂ। ਉਹ ਪਿਆ ਤੇਰੇ ਸਾਹਮਣੇ ਲਿਫਾਫਾ ਪਿਆ। ਕਿਆ ਨਿੰਮੇ ਯਾਰ, ਕਿਆ ਗੱਲਾਂ ਕਰੀ ਜਾਂਦਾ ਤੂੰ? ਕਿਹੜੇ ਸੰਨ 'ਚ ਜੀ ਰਿਹਾ ਤੂੰ? ਕਿਹੜਾ ਸੰਨ ਚੜ੍ਹਿਆ ਨਿੰਮੇ ਹੁਣ? ਕਿਹੜਾ ਸੰਨ ਹੈ ਨਿੰਮੇ ਇਹ?
ਇਹ ਜਨਵਰੀ।
ਸੰਨ ਪੁੱਛਿਆ ਜਨਵਰੀ, ਇਹ ਤਾਂ ਮਹੀਨਾ ਹੁੰਦਾ। ਕਿਹੜਾ ਸੰਨ ਚੜ੍ਹਿਆ?
ਹਾਂ। ਸੰਨ ਇਹ 2024।
ਠੀਕ, ਇਹ ਤਾਂ ਸਹੀ ਬੋਲਿਆ ਭਾਈ। ਚੱਲ ਬਸ ਬਹੁਤ ਹੈ। ਹੋ ਗਿਆ ਅੱਧੋ ਅੱਧ?
ਮੇਰੇ ਕੋਲ ਜ਼ਿਆਦਾ ਆ ਰਹੀ।
ਫਿਰ ਪਾ ਮੇਰੇ ਨਹੀਂ ਪਾ ਦੇ। ਚਲ ਕੋਈ ਨਹੀਂ, ਮੈਂ ਇੱਧਰ ਵਜਨ ਕਰ ਲਿਆ ਬਰਾਬਰ। ਚੱਲ ਚੱਲੀਏ ਯਾਰ। ਨਿੰਮੇ ਨਾਲ ਗੇੜੇ ਮਿਲਾਉਣੇ ਬਹੁਤ ਔਖੇ ਆ, ਬਹੁਤ ਤੇਜ਼ ਚੱਲਦਾ। ਨਿੰਮੇ ਦੇਖ ਲੈ ਭਾਈ, ਘਾਹ ਸਾਡਾ ਲੱਗਿਆ ਹੋਇਆ ਹੁਣ। ਹਾਂ, ਆਹ ਲੱਕੜੀਆਂ ਦੇ ਲੈ, ਆਹ ਲੱਕੜੀਆਂ ਦੇ ਲੈ, ਚੱਕ ਲੈ ਗਿਆ ਕੋਈ ਇੱਥੇ ਤੇ।
ਹੈਂ?
ਅੱਗ ਉੱਗ ਬਾਲਣ ਵਾਸਤੇ ਇੱਥੇ ਪਈਆਂ ਦੀਆਂ। ਉਹ ਸਾਈਕਲ ਵਾਲਾ ਭਈਆ ਹੀ ਚੱਕ ਕੇ ਲੈ ਕੇ ਗਿਆ ਮੈਨੂੰ ਲੱਗਦਾ।
ਉਹ ਪਈਆਂ ਵੀ ਆ ਕੁਛ।
ਹਾਂ, ਲੈ ਇੱਧਰ ਰੱਖੀਏ ਨਿੰਮੇ ਤੇ ਕਰੀਏ ਕਾਰਵਾਈ ਸ਼ੁਰੂ।
ਲਓ ਬਈ, ਸਾਰੇ ਬੰਦੇ ਬੈਠੇ ਨੇ ਇੱਥੇ। ਇੱਕ ਬੰਦਾ ਮੈਨੂੰ ਹੁਣ ਮਿਲ ਗਿਆ ਇਹਨਾਂ ਚੋਂ, ਉਹ ਮੇਰਾ ਪਾਊਗਾ ਰੇਹ। ਮੈਂ ਹੁਣ ਰੇਹ ਦਾ ਟੋਟਾ ਚੱਕ ਲਿਆਵਾਂ ਘੁੰਦੇ ਸਰਪੰਚ ਕੋਲ ਤੇ। ਠੀਕ ਆ ਬਾਈ?
ਹਾਂਜੀ।
ਆ ਜਾ, ਤੂੰ ਆਉਂਗਾ ਬਾਈ?
वो भी आ जाएगा।
ਆ ਜਾਓ ਫਿਰ, ਚੱਲੀਏ ਫਿਰ, ਚੱਲ ਫਿਰ। ਚੱਲ ਬਈ, ਤੁਰ ਪਾ, ਚੱਲ ਭਾਈ, ਚੱਲ। ਉਹ ਤੇਰੀ। ਦੁਬਾਰੇ ਸਾਨੂੰ ਘਰ ਆਉਣਾ ਪਿਆ। ਆਹ ਫੜ ਦਵਾਈ, ਆਹ ਫੜ ਪੱਲੀ, ਦਵਾਈ ਘੋਲ ਕੇ ਵਿੱਚ ਰੇਹ ਦੇ ਪਾਵਾਂ ਸਨਕੋਰ। ਸਪਰੇਅ ਹੋਈ ਹੋਣੀ ਹੈਗੀ ਕਿਉਂਕਿ ਧੁੱਪਾਂ ਨਹੀਂ ਨਿਕਲੀ ਹੈਗੀ। ਧੁੱਪਾਂ ਨਾਲ ਸਪਰੇਅ ਹੋਣੀ ਤੀ।
ਹੋਰ।
ਫਿਰ ਜੇ ਪਾ ਲੈਂਦੇ ਫਿਰ ਉਹ ਅਸਰ ਨਹੀਂ ਕਰਦੀ ਹੈਗੀ ਸਪਰੇਅ। ਉਹਨੂੰ ਉਹਦੇ ਵਾਸਤੇ ਚਾਹੀਦੇ ਆ, ਕਿਆ ਕਹਿੰਦੇ ਹੁੰਦੇ ਆ, ਧੁੱਪਾਂ।
ਊਰਜਾ।
ਹਾਂ, ਮਹੀਨਾ ਚੜ੍ਹਿਆ 2024 ਐ ਨਿੰਮੇ।
ਰਿਕਾਰਡ ਤੋੜਤਾ ਠੰਡ ਦਾ।
ਹਾਂ, ਮਹੀਨਾ ਚੜ੍ਹ ਗਿਆ 2024, ਸਾਲ ਚੱਲਦਾ ਜਨਵਰੀ। ਹੈਂ? ਸੰਨ ਚੱਲਦਾ ਜਨਵਰੀ।
ਮਹੀਨਾ ਜਨਵਰੀ ਦਾ।
ਅੱਛਾ, ਲੱਗ ਗਿਆ ਪਤਾ ਹੁਣ?
ਹਾਂ।
ਜਨਵਰੀ ਦਾ ਮਹੀਨਾ 2024 ਕਿਆ ਹੈ?
2024।
ਅੱਛਾ।
ਸਾਲ।
ਸਾਲ। ਹਾਂ, ਰੇਹ ਦਾ ਟੋਟਾ ਅਸੀਂ ਲਿਆਂਦਾ ਘੁੰਦੇ ਸਰਪੰਚ ਕੋਲ ਤੇ। ਉਹੀ ਸਾਡਾ ਇੱਕ ਨੇੜੇ ਵਾਲਾ ਬੰਦਾ ਜਦੇ ਮਿਲ ਜਾਂਦਾ ਉਹਦੇ ਕੋਲ ਤੇ।
ਬਾਈ ਦੇ
ਪਰ ਉਹ ਜ਼ਮੀਨ ਆ 20-25 ਕਿੱਲੇ ਆ, ਹੁਣ ਉਧਰ ਤੇ ਲੈ ਕੇ ਫਟਾਫਟ ਬੰਦਿਆਂ ਨੂੰ ਚੇਂਜ ਕਰ ਦਾਂਗੇ, ਐਕਸਚੇਂਜ ਕਰ ਦਾਂਗੇ।
ਜ਼ਿਆਦਾ ਲਾਏ ਹੋਏ ਬਾਈ।
ਹਾਂ, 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 ਹਾਂ।
ਬਾਈ, ਆ ਜਾਮਣ ਦੇਖੋ ਕਿੱਡੀ ਕਿੱਡੀ ਹੋ ਗਈ ਹੈ ਨਾ।
ਹਾਂ, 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 ਹਾਂ।
ਬਾਈ, ਗਲਤ ਹੋ ਗਈ ਬਾਈ, ਹੈ ਨਾ? ਇਹ ਟਾਹਣੇ ਵੱਢਣੇ ਪੈਣੇ ਨੇ ਤਾਂ।
ਚਲ ਕੋਈ ਨਹੀਂ, ਜਿੱਥੇ ਜਾ ਕੇ ਖੜ ਕੇ ਦੇਖ ਲਾਂਗੇ, ਕੋਈ ਨਾ ਕਰ ਲਾਂਗੇ ਜੁਗਾੜ।
ਹੈਂ?
ਕਰ ਲਾਂਗੇ ਜੁਗਾੜ।
ਨਾ ਵੀਰੇ, ਪੱਟ ਨਾ ਤਾਂ।
ਨਾ, ਨਾ, ਇਹ ਨਹੀਂ ਪੱਟਦੀ, ਇਹ ਨਹੀਂ ਚੱਕਦੀ ਹੈ। ਏਦਾਂ ਨਹੀਂ, ਦੇਖੀ ਜਾਓ ਜਿੱਥੇ ਤੱਕ ਜਾਂਦੀ ਹੈ, ਕਰਦੇ ਆਂ ਕੋਈ ਨਾ ਜੁਗਾੜ।
ਟਾਹਣੇ ਵੱਢਣੇ ਆ।
ਉਹ ਉਹਦੇ ਥੱਲੇ ਮੈਂ ਰੱਸੀ ਤਾਂ ਪਾਤੀ ਤੇ ਆਇਆ, ਉਹਦੇ ਥੱਲੇ ਰੱਸੀ ਪਾਈ ਹੋਈ ਆ।
ਵਧੇ ਜਾਣਾ ਇੱਧਰ ਨੂੰ ਇੱਕ ਸਾਈਡ
ਉਹ ਕਿੱਥੇ ਆ ਰੱਸੀ ਪਾਈ ਹੋਈ ਮੈਂ ਇੱਧਰ ਨੂੰ, ਆਪਣੇ ਵੱਲ ਨੂੰ ਖਿੱਚੀ ਹੋਈ ਆ ਇਹ, ਵੀ ਇੱਧਰ ਨੂੰ ਜਾਵੇ ਇਹ।
ਬਾਈ, ਇੱਧਰ ਨੂੰ ਜਾਊਗੀ, ਉੱਪਰ ਤੇ ਕਰਨੀ ਤੀ ਬਾਈ।
ਹੈਂ?
ਉੱਪਰ ਤੇ ਪਾਉਣੀ ਤੀ, ਫਿਰ ਆਏ ਮਰੇ ਨਹੀਂ ਤੀ।
ਹਾਂ, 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 ਹਾਂ। ਨਿੰਮੇ।
ਹਾਂਜੀ।
ਐਂ ਤਾਂ ਨਹੀਂ ਗੱਲ ਬਣਨੀ ਹੈਗੀ।
ਹਾਂ, ਖੋਲ੍ਹਣੀ ਪੈਣਾ।
ਲੋਈ ਲਾਹੁਣੀ ਓ ਪੈਣੀ ਹੈ।
ਲੋਈ ਲਾਹ ਕੇ ਕੰਮ
ਲੋਈ ਲਾਹ ਕੇ ਕੰਮ ਬਣਨਾ ਇਹ। ਚੱਕ ਲੈ ਵੀ, ਚੱਕ ਲੈ ਝੋਲੀ। ਜੱਸੇ ਬਾਈ, ਤੇਰਾ ਬਹੁਤ ਬਹੁਤ ਧੰਨਵਾਦ। ਜੱਸਾ ਬਾਈ ਸੁਣਦਾ ਨਹੀਂ ਹੈਗਾ। ਜੱਸੇ ਬਾਈ ਦੀ ਖੜ੍ਹਾ ਤੀ ਸਕੂਟਰੀ। ਚੱਲ ਵੀ ਚੱਲੀਏ। ਇੱਧਰ ਪੰਮਾ ਖੜਾ ਬਾਈ ਸਾਡਾ। ਇੱਧਰ ਜੱਸਾ ਬਾਈ। ਜੱਸੇ ਬਾਈ, ਧੰਨਵਾਦ ਬਾਈ ਤੇਰਾ ਬਹੁਤ ਬਹੁਤ।
ਮਹਾਰਾਜ ਜੀ, ਮਹਾਰਾਜ।
ਰੱਬ ਤੇਰਾ 300 ਕੁਇੰਟਲ ਗੰਨਾ ਕਰੇ ਹੁਣ। ਹੁਣ 200 ਹੋਇਆ। ਨਿੰਮੇ, ਉਹ ਵੀ ਕੱਢ ਲੈ ਅੰਦਰ ਤੇ। ਇਹ ਪਾਣੀ ਰਲਾਈਏ, ਕਿਆ ਕਰੀਏ ਵਿੱਚ? ਤੇ ਅੱਧੀ ਰਲ ਜੂ। ਪਾਣੀ ਦੇ ਛਿੱਟਾ ਮਾਰ ਲਈ ਥੋੜ੍ਹੇ ਜਿਹੇ ਉੱਪਰ, ਹੈ ਨਾ। ਵੈਸੇ ਮੇਰਾ ਜੀ ਬਹੁਤ ਕਰਦਾ ਪਾਵਾਂ ਯਾਰ, ਪਰ ਮੈਂ ਨਿੰਮੇ ਲੱਕ ਕਰਕੇ ਨਹੀਂ ਪਾਉਂਦਾ ਹੈਗਾ ਯਾਰ।
ਉਹ ਬਾਈ ਤਾਂ ਹੀ ਤਾਂ ਹੋਇਆ।
ਹਾਂ, ਮੈਂ ਚੱਲ ਫਿਰ, ਚੱਲ ਫਿਰ ਹੁਣ ਕਿਆ ਕਹਿੰਦੇ, ਇਹਨਾਂ ਨੇ ਵੀ ਪੈਸੇ ਬਣਾਉਣੇ, ਇਹ ਵੀ ਬਿਹਾਰ ਤੋਂ ਆਏ ਹੋਏ ਨਾ ਬਾਈ। ਜੇ ਅਸੀਂ ਆਪੇ ਕੰਮ ਕਰਨ ਲੱਗੇ, ਪੈਸੇ ਕਿੱਦਾਂ ਬਣਾਉਣਗੇ?
ਉਹੀ ਤਾਂ ਗੱਲ।
ਸਰਕਲ ਹੈ, ਧਰਤੀ ਗੋਲ ਹੈ, ਇੱਧਰੋਂ ਪੈਸੇ ਲੈਣੇ, ਇੱਧਰ ਦੇ ਦੇਣੇ, ਇੱਧਰੋਂ ਪੈਸੇ ਲੈਣੇ, ਇੱਧਰ ਦੇ ਦੇਣੇ। ਇਹਨੂੰ ਧਰਤੀ ਗੋਲ ਕਹਿੰਦੇ ਆ।
ਵਿੱਚ ਨੇ 200-400 ਗ੍ਰਾਮ ਸਨਕੋਰ ਰਲਾ ਦੇਣੀ।
ਆ ਚਮਚਾ ਫੜਾ ਦੇ ਇੱਧਰ।
ਕਿਉਂਕਿ ਇਹ ਹੁਣ ਸਲਾਹ ਦਿੰਦਾ, ਕਹਿੰਦਾ ਵੀ ਤੇਰਾ ਜਿਹੜਾ ਵਿੱਚ ਨਾ ਗੁੱਲੀ ਡੰਡਾ ਵੱਡਾ ਹੋ ਗਿਆ। ਵੱਡਾ ਹੋਣ ਦਾ ਕਾਰਨ ਇਹ ਵੀ ਧੁੱਪਾਂ ਦਾ ਨਿਕਲੀ, ਜਿੱਦਾਂ ਮੈਂ ਪਹਿਲਾਂ ਕਿਹਾ, ਕਿਆ ਕਰੇ ਹੁਣ ਬੰਦਾ, ਹਰੇਕ ਬੰਦੇ ਹੁਣ ਮੈਂ ਕਿਹਾ ਪਾ ਦਿਆ, ਦੇਖੀ ਜਾਊ ਜਿਹੜਾ ਕੁਛ ਹੁੰਦਾ ਹੁਣ। ਮਰਿਆ ਨਾ ਮਰਿਆ ਹੁਣ ਦੇਖੀ ਜਾਊਗੀ। ਠੀਕ ਵੀ ਨਿੰਮੇ?
ਮਰ ਗਿਆ ਠੀਕ ਆ, ਨਹੀਂ ਤਾਂ ਕਣਕ ਦਾ, ਤੂੜੀ ਤਾਂ ਸਾਨੂੰ ਆਏ ਜਾਣੀ।
ਤੂੜੀ ਤਾਂ ਆਏ ਜਾਣੀ, ਚੱਲ ਜੇ ਕਣਕ ਨਾ ਹੋਈ, ਵੀ ਉਹ ਫਿਰ ਬਾਹਰ ਨਿਕਲਣਾ, ਕਣਕ ਨੂੰ ਨਹੀਂ ਨਾ ਨੁਕਸਾਨ ਕਰਦਾ ਹੈਗਾ। ਤੇ ਕਣਕ ਕਰਦਾ ਤਾਂ ਹੈ ਜਿਹੜੀ ਵੀ ਕਣਕ ਜਿਹੜੀ ਹੋਰ ਨੂੰ ਗਰੋਥ ਨੂੰ ਥੋੜਾ ਵੀ ਕਰ ਲੈਂਦਾ, ਥੋੜਾ ਰੋਕ ਪਾ ਲੈਂਦਾ।
ਅਸੀਂ ਜਵੀ ਬੀਜ ਦੇਣੀ ਗਾਹਾਂ ਨੂੰ ਜਵੀ।
ਨਾ, ਗਾਹਾਂ ਨੂੰ ਤਾਂ ਆਪਣੇ ਪੂਲਰ ਹੋ ਜਾਣੇ ਇਹਦੇ ਵਿੱਚ।
ਪੂਲਰ ਦੇ ਵਿੱਚ ਜਵੀ।
ਪੂਲਰਾਂ 'ਚ ਜਵੀ?
ਹੋਰ।
ਹਾਂ, ਫਿਰ ਉਹ
ਉਹਦੇ ਬਾਅਦ ਦੋ ਵਾਢਾਂ ਲੈ ਲੈਣੀਆਂ।
ਦੋ ਵਾਢਾਂ ਲੈ ਕੇ ਫੇਰ?
ਫੇਰ ਕਣਕ ਬੀਜ ਦੇ ਚਾਹੇ ਇੱਕ ਵਾਢ ਵੱਢ ਕੇ ਨਾ।
ਅੱਛਾ, ਕਣਕ। ਹਾਂਜੀ।
ਕੂਲਰ लगाना है क्या?
ਹਾਂਜੀ, ਹਾਂਜੀ।
ਇੱਕ
88 गन्ना बीज दीजिए।
ਵਿੱਚ?
हाँ, वो टाल वाला आप काट के ले जाएगा।
ਹੁਣ ਨਹੀਂ ਨਾ ਬੀਜ ਹੋਣਾ।
88?
88, ਹਾਂ ਬਾਈ।
ਅੱਛਾ।
3 साल तक लो पूरा मोटा होगा, कम से कम लाख 2 लाख का गन्ना हो जाएगा।
ਅੱਛਾ।
ਹੋਰ।
आप ही ले जाएगा काट के।
ਬਾਈ, ਇਹਨੂੰ ਤਾਂ ਮੈਂ ਕੱਦਾ ਕਹਿੰਦਾ, ਇਹ ਮੰਨਦਾ ਹੀ ਨਹੀਂ।
88 ਬੀਜ ਕਿਤੇ ਮਿਲੂਗਾ ਆਪਾਂ ਨੂੰ?
ਦਰਸ਼ਨ ਫੌਜੀ ਤੇ ਨਾ, ਦਰਸ਼ਨ ਫੌਜੀ ਕੋਲ ਹੈਗਾ।
हाँ, वहाँ है, उसका भी है, बहुत बीज है।
ਦਰਸ਼ਨ ਫੌਜੀ ਕੋਲ ਹੈਗਾ।
ਕਿਹਦੇ ਕੋਲ ਬੀਜ ਹੈਗਾ? ਦਰਸ਼ਨ ਪੁੱਛਾਂ ਮੈਂ?
ਹੈਂ? ਪੁੱਛ ਲੈ।
नाले पॉपुलर भी अपना जैसे 5 साल में तैयारी होगा, 3 साल में हो जाएगा गन्ना वाला।
ਅੱਛਾ।
ਬਾਈ, ਮੇਰੀ ਗੱਲ ਸੁਣ, ਹੁਣ ਪਪੂਲਰ ਹੁਣ ਲਾਉਣੇ ਨਾ।
ਹਾਂ, ਹਾਂ।
ਉਹਦੇ ਹੁਣ ਆਪਣੇ ਉਹਦੇ ਬਾਅਦ ਉਹੀ ਸਿਆੜ ਰੱਖਣੇ ਪੈਣੇ ਆ ਫਿਰ ਪਪੂਲਰ। ਜੇ ਬਾਅਦ ਚ ਲੱਗੇ ਪਪੂਲਰ, ਫੇਰ ਵੱਖਰੀ ਗੱਲ ਆ, ਜਾਂ ਤਾਂ ਪਹਿਲਾਂ ਚਾਹੀਦੇ ਤੇ ਹੁਣ ਇਹ ਕਣਕ ਵੱਢੀ ਤੇ ਲੱਗਣੇ ਆ।
ਹਾਂ, ਹਾਂ। ਕਿਆ ਚੀਜ਼, ਗੰਨਾ?
ਗੰਨਾ।
ਤਾਂ ਪੁੱਛੋ ਦਰਸ਼ਨ, ਮੈਨੂੰ ਪੁੱਛੋ, ਗੰਨਾ ਕਣਕ ਵੱਢਣ ਤੋਂ ਬਾਅਦ ਲਾ ਜੂ ਗੰਨਾ?
हाँ, ये अपना तो जब था ना, जब गन्ना पॉपुलर लगाने का विचार था,
ਬਾਕੀ ਇਹਨੂੰ ਜੱਸੇ ਨੂੰ ਪੁੱਛ ਲੈ ਰਾਏ।
जब तो
ਜੱਸੇ ਬਾਈ, ਓਏ ਕਹਿੰਦਾ 88 ਲਾ ਦੇ ਗੰਨਾ ਵਿੱਚ। ਉਹ ਸਨਕੋਰ ਪਵਾਈ ਆ।
ਉਹਦੇ ਚ ਗੁੱਲੀ ਡੰਡਾ ਬਹੁਤ ਹੋ ਗਿਆ।
बड़ा बड़ा हो गया।
ਉਹ ਹੁਣ ਇਹ ਸਨਕੋਰ ਮਾਰ ਦੂਗੀ ਤਾਂ ਕਣਕ ਖਰਾਬ ਕਰਨੀ ਆ।
ਉਹ ਕੁਛ ਨਹੀਂ ਕਹਿੰਦੀ ਹੈਗੀ ਯਾਰ।
ਚੱਲ ਕਰ ਲੈਣ ਦੇ ਜੱਸੇ ਇੱਕ।
ਦੇਖੀ ਜਾਊਗੀ। ਮੈਂ ਕਿਹਾ ਬੰਦੇ ਨੂੰ ਪੁੱਛਿਆ, ਕਹਿੰਦਾ ਕੱਪਾ ਕੇ ਦੇਖ ਲੈ ਸਲੀ, ਹੁਣ ਧੁੱਪਾਂ 'ਚ ਤਾਂ ਸਪਰੇਅ ਵੀ ਨਹੀਂ ਹੁੰਦੀ
ਇੱਧਰ ਤਾਂ ਮਾਰੂਗੀ ਉਹ, ਇੱਧਰ ਹਾਲੇ ਕਰੀ ਨਹੀਂ ਕੋਈ।
ਇੱਧਰ ਨਹੀਂ, ਇੱਧਰ ਤਾਂ ਮਾਰੂ ਸਲੀ ਆਹ।
ਇੱਧਰ ਤਾਂ ਮਾਰੂਗੀ, ਇੱਧਰ ਵੀ ਪਾਉਣਾ ਨਾ।
ਮੈਂ ਚੱਲ ਇੱਧਰ ਹੀ ਪਾਏ ਮਾਰਦਾ ਮੁੱਠੀ ਮੱਠੀ। ਪਾਣੀ ਲਾ ਦੇਵਾਂ ਵੀ ਨਾਲੇ ਫਿਰ।
ਪਾਣੀ ਲਾ ਦੇ।
ਪਾਣੀ ਆਏ ਆ ਬਾਈ, ਪਹਿਲਾਂ ਪਪੂਲਰ ਲੱਗਣਾ ਹੈ।
ਸਾਨੂੰ ਇੱਕ ਥੋੜੀ ਜਿਹੀ ਐਮਰਜੈਂਸੀ ਪੈ ਗਈ, ਸਾਨੂੰ ਘਰਾਂ ਆਉਣਾ ਪਿਆ। ਹੁਣ ਫੇਰ 2 ਵਜੇ ਜਾਵਾਂਗੇ, ਘੰਟੇ ਕੁ ਤੱਕ। ਬਾਕੀ ਹੁਣ ਤੁਸੀਂ ਉਹ ਕਮੈਂਟਾਂ 'ਚ ਦੱਸੋ ਵੀ ਸਾਨੂੰ ਕਿਆ ਐਮਰਜੈਂਸੀ ਪਈ ਹੈ।
ਹੈਂ?
ਉਹ ਸ਼ਾਇਦ ਤੁਹਾਨੂੰ ਵੀਡੀਓ ਤੋਂ ਪਤਾ ਲੱਗ ਜਾਣਾ ਸਾਡੀ ਦੇ ਵੀ ਕਿਹੜੀ ਐਮਰਜੈਂਸੀ ਪਈ ਤੀ।
ਹਾਂ।
ਜਦੋਂ ਵੀਡੀਓ ਪਾਉਗੀ ਫਿਰ ਥੱਲੇ ਕਮੈਂਟਾਂ 'ਚ ਦੱਸੋ ਕਿਹੜੀ ਐਮਰਜੈਂਸੀ ਤੀ ਉਹ। ਠੀਕ ਹੈ ਮੈਨੂੰ?
ਹਾਂ, ਹਾਂ।
ਅਸੀਂ ਦੱਸਣਾ ਨਹੀਂ ਹੈ ਹੁਣ।
ਤੁਸੀਂ ਉਹ ਦੱਸਣਾ ਹੁਣ।
ਹਾਂ। ਲੈ ਵੀ ਮੈਂ ਅੱਜ ਸਵੇਰ ਦਾ ਹੁਣ ਆ ਮੇਰਾ ਦੂਜਾ ਨਾ, ਦੋ ਗੇੜੇ ਲਾ ਲਏ ਆਪਾਂ ਨਾ।
ਤੀਜਾ ਗੇੜਾ।
ਹਾਂ। ਇੱਕ ਸਕੂਟਰੀ 'ਤੇ ਲੱਗਿਆ, ਉਹ ਤਾਂ ਬੰਦੇ ਨੇ ਤੁਰ ਕੇ ਕਹਿੰਦਾ ਮੈਂ ਦੂਜਾ ਗੇੜਾ ਹੋ ਗਿਆ।
ਹਾਂ।
ਤੀਜਾ ਗੇੜਾ ਹੋ ਜਾਣਾ, ਸਮਝ ਲੈ ਵੀ 6 ਕਿਲੋਮੀਟਰ ਤੁਰ ਲਿਆ ਮੈਂ।
ਬਸ ਹਾਂ, ਇੰਨਾ ਕੁ ਤਾਂ ਤੁਰਨਾ ਚਾਹੀਦਾ।
ਬਹੁਤ ਆ 6 ਕਿਲੋਮੀਟਰ। ਹਾਂ, ਤਾਂ ਹੀ ਮੈਂ ਕਹੀ ਜਾਂਦਾ ਵੀ ਰਾਤ ਕੱਲ੍ਹ ਮੈਨੂੰ ਭੁੱਖ ਕਾਹਤੇ ਲੱਗੀ?
ਹਾਂ।
ਹਾਂ, ਕੱਲ੍ਹ ਮੇਰੇ ਤਿੰਨ ਤੋਂ ਚਾਰ ਗੇੜੇ ਲੱਗੇ।
ਲੈ।
ਹਾਂ।
ਚਾਹੀਦੇ ਬਾਈ, ਘੁੰਮਣਾ ਚਾਹੀਦਾ।
ਹਾਂ, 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 ਹਾਂ।
ਅਸੀਂ ਐਂ ਨਹੀਂ ਹੁੰਦਾ, ਸਾਡੀ ਸਪੀਡ ਬਹੁਤ ਤੇਜ਼ ਹੁੰਦੀ ਆ ਲੰਬੇ।
ਉਹ ਵੀ 88 ਆ।
ਹੈਂ?
ਉਹ ਗੰਨਾ ਵੀ 88 ਆ।
ਹੁਣ 88 ਗੰਨੇ ਹੀ ਲਾਵਾਂਗੇ, ਸਲਾਹ ਅਸੀਂ ਬਹੁਤ ਬੰਦੇ ਨਾਲ ਕਰ ਲਈ ਆ।
ਨਹੀਂ ਨਹੀਂ, 88 ਗੰਨਾ ਵਧੀਆ ਬਾਈ ਜ਼ਿਆਦਾ ਤਾਂ।
88 ਗੰਨੇ ਹੀ ਠੋਕਾਂਗੇ।
ਨਾ ਬਿਮਾਰੀ ਲੱਗਦੀ ਨਾ ਬਾਤ, ਹਰਾ ਰਹਿੰਦਾ ਆਗ।
ਹਾਂ ਜੇ ਇਹ ਬਿਜ਼ਨਸ ਹਾਂ, ਜੇ ਬਿਜ਼ਨਸ ਠੀਕ ਰਿਹਾ ਬਾ ਫਿਰ ਆਪਣੇ ਸਾਰੇ ਪਾਸੇ ਹੀ ਲਾ ਦੇਣਾ।
ਨਾ ਨਾ, ਰਹੂਗਾ ਬਾਈ। ਰਹੂਗਾ, ਕਾਹਤੇ ਨਹੀਂ ਰਹੂਗਾ।
ਹਾਂ ਹਾਂ।
ਸਤਿ ਸ੍ਰੀ ਅਕਾਲ ਜੀ, ਬਾਹਰਲੇ ਮੁਲਕ ਵਾਲਿਓ, ਵਧਾਈਆਂ ਜੀ, ਵਧਾਈਆਂ ਤੁਹਾਨੂੰ, ਤੁਸੀਂ ਸਾਡੇ ਪਿੰਡ 'ਚ ਦਰਸ਼ਨ ਪਾਤੇ।
ਉਹ ਬਾਹਰ। ਹਾਏ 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 ਹਾਏ, ਕਿੱਦਾਂ ਸਿੱਧਾ ਕੀ ਹੋ ਗਿਆ?
ਹਾਂ, ਠੀਕ ਹੈ, ਠੀਕ ਹੈ।
ਕਿੱਦਾਂ ਬਾਗੇ?
ਉਹ ਵਧੀਆ ਵੀਰ।
ਠੀਕ ਹੈ।
ਹੋਰ ਸੁਣਾਓ ਬਾਈ ਜੀ?
ਠੀਕ ਹੈ ਜੀ।
ਠੀਕ ਹੈ। ਹਾਂ, ਹੱਥ ਕਾਹਦੇ ਬੰਨਦਾ?
ਨਾ।
ਚੱਲੀਏ ਫਿਰ, ਸਾਰੇ ਹੀ ਚੱਲਦੇ ਆਪਾਂ।
ਚਲੋ।
ਚੱਲੀਏ ਵੀ, ਸਾਰੇ ਚੱਲੀਏ।
ਚਲੋ, ਨਾਲੇ ਮੋਟਰ ਪਰ ਗੇੜਾ ਮਾਰਾਂਗੇ, ਹੁਣ ਤਾਂ ਕਾਫੀ ਚਿਰ ਹੋ ਗਿਆ ਮੈਨੂੰ ਵੀ।
ਹਾਂ, ਫਿਰ ਵਿਹਲੇ ਹੀ ਆ।
ਨਹੀਂ, ਮੈਂ ਜਾਣਾ ਕੰਮ ਨਹੀਂ।
ਹਾਂ ਬਾਗੇ
ਸਰੀਰ ਸੈੱਟ ਜਿਹਾ ਨਹੀਂ ਹੈ ਕੁਛ ਬਾਈ।
ਸੈੱਟ ਨੂੰ ਕੀ ਕਰ ਦਾਂਗੇ ਸੈੱਟ।
ਉਹ ਨਹੀਂ, ਪੈਗ ਨਹੀਂ ਲਾਉਣਾ ਹੈਗਾ ਵਿੱਚ ਰੋਟੀ ਖਾ ਕੇ ਆਇਆ।
ਹਾਂ, ਹੋਰ ਕੁਝ ਖਾ ਲਈ, ਪਨੀਰ ਖਿਲਾ ਦਿੰਦੇ ਆ, ਮੁਰਗਾ ਖਿਲਾ ਦਿੰਦੇ ਆ। ਤੂੰ ਵਿਹਲਾ ਹੀ ਆ?
ਹਾਂ।
ਚੱਲੀਏ ਫਿਰ।
ਹਾਂ।
ਚੱਲ ਫਿਰ ਮੈਨੂੰ ਬੰਦਾ ਆ ਜਾਣ ਦੇ, ਤੁਹਾਨੂੰ ਭੇਜਦਾ ਫਿਰ ਮੈਂ। ਲੱਗਿਆ ਹੋਇਆ ਜੀ ਭਾਈ, ਇੱਕ ਉਹ ਕੈਰੀ ਬਣਾ ਤੇ ਉੱਧਰ ਆਪਾਂ ਦੂਜਾ ਜਗੜ ਲਾਵਾਂਗੇ। ਇੱਧਰ ਪਿਆਜ਼ ਵਾਲੀ ਬਣ ਗਿਆ, ਗੁੱਜਰ ਬਾਈ ਉੱਧਰ ਤਿਆਰ। ਗੁੱਜਰ ਬਾਈ ਤੇ ਬਸ ਖੜ ਕੇ ਬੈਠ ਕੇ ਕੰਮ ਹੋਣਾ, ਖੜ ਕੇ ਨਹੀਂ ਹੋਣਾ ਹੈਗਾ। ਇੱਕ ਰਿੰਕੂ ਆ ਇੱਧਰ ਨੂੰ ਪਾਉਣੀ ਕੈਰੀ ਫਿਰ। ਆ ਸਰਪੰਚ ਸਾਹਿਬ ਵੀ ਆ ਗਏ ਨੇ ਅੱਜ ਆਪਣੀਆਂ ਸੇਵਾਵਾਂ ਦੇਣ ਵਾਸਤੇ। ਸਾਡੇ ਦੋ ਬੰਦੇ ਪਿੱਛੇ ਦੀ ਗਾਇਬ ਹੋ ਗਏ। ਆਹ ਭੈਣਾ ਤਾਂ ਨਾਲ ਦੀ ਨਾਲ ਰਿੰਕੂ ਆਪਾਂ ਤੋਂ ਗਲਤੀ ਹੋਈ, ਬਿਠਾਲ ਕੇ ਲਿਆਉਣੇ ਦੇ ਨਾਲ ਯਾਰ।
ਉਹ ਛੱਡ ਤੇ ਉਹ।
ਹਾਂ, ਉੱਥੇ ਤਾਂ ਪਿੱਛੇ ਤੇ ਪਤਾ ਨਹੀਂ ਕਿੱਧਰ ਨੂੰ ਮੁੜ ਗਏ ਉਹ। ਕਿਆ ਸਲਾਹ ਬਣਾਈ ਉਹਨਾਂ ਨੇ, ਕਿਆ ਨਹੀਂ।
ਹਾਂ, ਸਲਾਹਾਂ ਬਣਾ ਕੇ।
ਪਾਲ ਨੇ ਤਾਂ ਆ ਜਾਣਾ ਤਾਂ ਯਾਰ, ਪਾਲ ਨੂੰ ਬਾਘੇ ਨੇ ਖਰਾਬ ਕਰਤਾ ਸਾਡਾ। ਸਾਡਾ ਇੱਕ ਬੰਦਾ ਪਾਲ ਭਾਈ ਦਾਰੂ ਜ਼ਿਆਦਾ ਪੀ ਲਈ ਭਾਈ ਉਹਨੇ ਤਾਂ, ਪੈਗ ਜ਼ਿਆਦਾ ਲਾ ਲਿਆ ਤਾਂ ਤੁਰ ਵੀ ਨਹੀਂ ਸਿੱਧਾ ਹੁੰਦਾ ਤਾਂ। ਬਾਘੇ ਤੈਂ ਗਲਤੀ ਕਰੀ, ਤੇਰਾ ਉੱਪਰ ਜੁਰਮਾਨਾ, ਤੈਨੂੰ ਨਹੀਂ ਛੱਡਦਾ ਅੱਜ ਮੈਂ ਜਦ ਤੱਕ ਨਹੀਂ ਲੱਗਦੇ ਇਹ। ਤੇਰੀ ਗਲਤੀ ਇਹਨਾਂ ਨੂੰ ਭਲਾ ਚੰਗਾ ਨਾਲ ਬੈਠਣ ਲੱਗਿਆ ਤਾਂ ਮੈਂ ਤੁਰ ਕੇ ਆਉਂਦੇ ਜੀ, ਗੱਲਾਂ ਮਾਰਦੇ ਸੀ, ਮਰਾ ਲਓ ਗੱਲਾਂ। ਇੱਕ ਮੈਂ ਦੇਖਿਆ ਗੁੱਜਰ ਬਾਈ ਦੇ ਨਾ ਥੋੜਾ ਜਿਹਾ ਹੱਥ 'ਚ ਚੱਸ ਹੈਗਾ, ਇਹਦੇ ਹੱਥ ਦੀ ਲਾਈ ਚੀਜ਼ ਹੋ ਜਾਂਦੀ ਆ। ਹੁਣ ਬਾਘੇ ਵਾਲੀ ਸਾਈਡ ਦੇਖਾਂਗੇ ਫਿਰ ਤਾਂ ਬਾਘਾ ਪੱਕੀ ਰੱਖ ਲੈਣਾ ਮੈਂ। ਠੀਕ ਆ ਬਾਘੇ, ਬਸ ਸਾਲ ਦਾ ਤੇਰੇ ਨਾਲ ਕਰ ਲੈਣਾ 10 ਲੱਖ ਰੁਪਈਆ। ਓਏ ਹੱਥਾਂ ਨਾਲ ਲਾਈਨਾਂ ਨਾ ਮਾਰੋ ਏਦਾਂ, ਉਹ ਉਹ ਡੱਕੇ ਨਾਲ ਉਹ ਤਾਂ ਉਗੜੀ ਦੁਗੜੀ ਵੱਜਣੀ ਤੁਹਾਡੀਆਂ।
ਨਹੀਂ ਨਹੀਂ ਬਾਈ, ਡੱਕਿਆਂ ਨਾਲ ਆ। ਨਹੀਂ ਤੇ
ਉਹ ਲਾਈਨ ਗੜਾਈ ਔਖੀ ਹੁੰਦੀ ਆ ਗੁੱਜਰ ਬਾਈ।
ਫਿਰ ਐਂ ਕਰਦੇ ਆ, ਉਹਦੇ ਨਾਲ ਮਾਰ ਕੇ ਫੇਰ ਡੱਕਾ ਵੇਚ ਦੂੰਗੇ।
ਹਾਂ, ਉਹਦੇ ਨਾਲ ਮਾਰ ਕੇ ਨਾ ਇੱਕ ਇੱਕ। ਨਹੀਂ ਨਹੀਂ ਨਹੀਂ, ਤੈਨੂੰ ਮੈਂ ਦੱਸਦਾ, ਉਹ ਤੂੰ ਕਰੀ ਚੱਲ।
ਉਹ ਡੰਡੀ ਨਹੀਂ ਹੁੰਦੀ ਉਹਦੇ ਨਾਲ।
ਹੁਣ ਗੱਠੇ 30 ਤੇ 35 ਰੁਪਏ ਕਿੱਲੋ ਆ। ਹੈਂ ਗੁੱਜਰ ਬਾਈ?
ਹਾਂਜੀ ਹਾਂਜੀ।
ਜਦ ਇਹ ਹੋ ਜਾਣੇ, ਜਦ ਵੇਚਣ ਜੋਗੇ ਹੋਣੇ ਤਾਂ 10 ਰੁਪਏ ਕਿੱਲੋ, 100 ਦੇ 15 ਕਿੱਲੋ, 100 ਦੇ 20 ਕਿੱਲੋ ਐ ਮਿਲਣੇ ਫਿਰ।
ਮਾੜਾ ਨਹੀਂ, ਉਹਨਾਂ ਨੂੰ ਕਹੋ ਕਿ ਰੇਟ ਵਧਾ ਕੇ ਰੱਖਿਓ।
ਹੈਂ, ਹੁਣ ਕਾ ਰੇਟ ਵਧਾ ਕੇ ਰੱਖਿਓ।
ਹਾਂ ਬਈ, ਇਹ ਹੁਣ ਜਿਹੜੇ ਲਾਏ
ਹਾਂ, ਮਹਿੰਗੇ ਬਹੁਤ ਪੈ ਜਾਣੇ। 500 ਦੀ ਪਨੀਰੀ ਆਈ ਆ, 500 ਤੁਸੀਂ ਲੈ ਕੇ, ਮੈਂ ਤੇਰੇ ਗੱਟੇ ਆ ਜਾਣੇ, ਮੇਰੇ ਸਾਲ ਭਰ ਮੁੱਕਣੇ ਨਹੀਂ ਤੇ।
ਲੈ ਬਾਈ, ਧੁੱਪਾਂ ਵੀ ਕੱਢਤੀ ਰੱਬ ਨੇ, ਧੁੱਪਾਂ ਵੀ ਕੱਢਤੀ।
ਹੈਂ, ਚੱਲ ਤਾਂ ਕੱਢ ਨਿਕਲਦੀ ਹੁੰਦੀ ਹੁਣ।
ਨਹੀਂ, ਮੈਂ ਤੂੰ ਬੈਠ ਬੈਠਾ ਹਾਈ ਕੱਢੀ ਜਾ।
ਬਾਈ ਸਭ ਇਹਨਾਂ ਨੇ ਇਹੀ ਲਾ ਦੇਣੇ, ਕੱਖੇ ਲਾ ਦੇਣਾ ਬਈ, ਕੱਖੇ ਹੋਣਾ ਏ।
ਦੇਖ ਲੈ ਬਾਈ, ਤੁਹਾਨੂੰ ਕਿਆ ਕਹਿੰਦਾ ਇਹ। ਹਾਂ, ਤੁਹਾਨੂੰ ਕਹਿੰਦਾ ਆਈ ਲਵ you ਕਹਿ ਰਿਹਾ ਤੁਹਾਨੂੰ ਉਹ।
ਨਿੰਮੇ।
ਆਈ ਲਵ you ਨਹੀਂ ਕਹਿਣਾ ਹੈ। ਇੱਕ ਕਿਆਰੀ ਇੱਧਰ ਲਾਤੀ ਆ ਸਿਰੇ ਤੱਕ, ਤੇ ਦੂਜੀ ਲਾ ਕੇ ਉਧਰ ਘੁਰ ਲੱਗਾ ਕਟਾਈ ਕਰਨ। ਉਹ ਵੱਟਾਂ ਪਾ ਤੇ ਉਹ ਮੂਲੀਆਂ ਲਾਵਾਂਗੇ। ਇੱਥੇ ਜਿਹੜੀ ਗਵਲੀ ਵੱਟ ਤੇ ਉੱਪਰ ਆਪਾਂ ਨੇ ਧਨੀਆ ਲਾਤਾ। ਇੱਦਾਂ ਲਾਈਨ ਮਾਰ ਕੇ ਚੁਟਕੀ ਚੱਕ ਕੇ ਥੋੜ੍ਹੀ ਥੋੜ੍ਹੀ ਮਿੱਟੀ ਪਾ ਦੇਣੀ ਆਪਾਂ ਨੂੰ ਬਸ। ਇੱਧਰ ਮੇਰੇ ਘਰਾਂ ਮਹਿਮਾਨ ਆਏ ਹੋਏ ਆ।
ਨਾ।
ਉਹ ਬਾਈ ਰਹਿਣ, ਤੂੰ ਆਹ ਕੰਮ ਨਾ ਕਰੇ ਕਰ।
ਇਹ ਕਦੇ ਕਦੇ ਆਉਂਦੇ ਆ ਇਹ।
ਕਰੇ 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 ਕਰੇ।
ਕਰ ਲੈ ਕਰ ਫਿਰ, ਕਿਉਂ ਲੋਕਾਂ ਦੇ ਤੇਰੇ ਆਉਣ ਲੋਕਾਂ ਦੇ ਆਉਂਦੇ ਇਹ।
ਨਾ।
ਲੈ ਹੁਣ ਮਹਿਕ ਆ ਗਿਆ, ਮਹਿਕ ਦੀਆਂ ਸੇਵਾਵਾਂ ਲੈਂਦੇ ਹੁਣ, ਕਾਲਜ ਤੋਂ ਆਇਆ ਹੁਣ ਇਹ। ਆ ਜਾ ਵੀ ਆ ਜਾ ਫਿਰ। ਤੁਹਾਡੇ ਬਾਰੇ ਚਾਹ ਆ ਗਈ ਮਹਿਮਾਨੋ, ਉਹ ਮਹਿਮਾਨੋ।
ਆ ਗਈ।
ਸ਼ਾਬਾਸ਼ ਵੀ, ਕੰਮ ਖਿੱਚਿਆ ਪਿਆ ਤੁਸੀਂ।
ਹੈਂ?
ਮੈਂ ਕੰਮ ਖਿੱਚਿਆ ਪਿਆ।
ਲੈ ਫਿਰ।
ਇਹ ਤਾਂ ਮਹਿਕ ਵੀ ਲੱਗਾ ਮੂਲੀਆਂ ਲਾਉਣ। ਮੈਂ ਕਿਹਾ ਭਾਈ ਮੈਂ ਇਕੱਲੇ ਨੇ ਥੋੜ੍ਹੀ ਖਾਣੀ, ਤੈਂ ਵੀ ਖਾਣੀ ਆ, ਲੱਗ ਤੂੰ ਵੀ ਨਾਲ।
ਮੈਂ ਠੀਕ ਹੈ, ਠੀਕ ਹੈ, ਇਹਨਾਂ ਦੋ ਦੋ ਚੱਕਣੀਆਂ ਕਿਤੇ ਖੜਦਾ ਫਿਰ।
ਹਾਂ। ਇੱਕ ਇੱਕ ਦਾਣਾ ਲਈ ਬਸ। ਅਸੀਂ ਲੇਟ ਹੋ ਗਏ ਥੋੜ੍ਹਾ ਜਿਹਾ, ਇੱਕ ਮਹੀਨਾ ਲੇਟ ਚੱਲ ਰਹੇ ਅਸੀਂ, ਡੇਢ ਮਹੀਨਾ।
ਉਹ ਮੂੰਹ ਨੂੰ ਫੜ ਲੱਗਦੇ ਆ।
ਹਾਂ ਹਾਂ ਹਾਂ, ਪਰ ਹਾਲੇ ਵੀ ਹੈਗੀ ਆ, ਮਾਰਚ ਤੱਕ ਆ ਜਾਣੇ ਜਦ ਤੱਕ ਆਪਣੀਆਂ, ਡੇਢ ਮਹੀਨੇ ਪਿਆ, ਮਹੀਨੇ 'ਚ ਹੋ ਜਾਣੀ ਆਪਣੇ ਕੋਲ। ਲੋ ਭਾਈ, ਮੁੰਡਿਆਂ 'ਚ ਸ਼ਕਤੀ ਵਾਟਰ ਗਿਆ ਅੰਦਰ।
ਉਹ ਦੇ ਆਹ ਨਾ ਦੇ।
ਸ਼ਕਤੀ ਵਾਟਰ ਯਾਰ, ਉਹ ਰੈੱਡ ਬੁੱਲ ਵੀ ਆ।
ਛਾਤੀ ਬਾਰਡਰ ਨਾ
ਹਾਂ, ਕਿਉਂ, ਕਿਆ ਕਹਾ?
ਕਿ ਠੰਡ ਠੰਡ ਤੇ ਟੀਕਾ ਲਵਾਤਾ ਇਹਨਾਂ ਨੇ।
ਠੰਡ ਦਾ ਟੀਕਾ ਲਾਤਾ ਭਾਈ ਇੱਕ ਇੱਕ, ਠੰਡ ਤੇ ਇੱਕ ਇੱਕ ਟੀਕਾ ਲਵਾਤਾ ਭਾਈ ਇਹਨਾਂ ਦੇ।
ਉਹ ਡਾਕਟਰ ਰੱਬ ਬਣਾ ਲਿਆ ਤੇ।
ਹਾਂ, ਉਹ ਯਾਰ ਐਂ ਕਰ ਲੋ, ਮੇਰੀ ਗੱਲ ਸੁਣੋ। ਚੱਲ ਮੈਂ ਕਿਹਾ ਜਿੱਥੇ ਜੇ ਬਣ ਗਈ ਉੱਥੇ ਕਿਆਰੀ ਪਾ ਦੀ, ਫਿਰ ਛੋੜੋ, ਉੱਥੇ ਪਾਣੀ ਲਾ ਦਾਂਗੇ ਫਿਰ। ਹੁਣ ਸਾਡੇ ਪਨੀਰੀ ਘੱਟ ਆ ਪਿੱਛੇ ਆਹ। ਚੱਲ ਮੈਂ ਵੀ ਹੁਣ ਉੱਧਰ ਕਿੱਧਰ ਗਿਆ ਸਮਾਨ ਬਾਕੀ ਦਾ? ਪੁੜੀਆਂ ਕਿੱਥੇ ਗਈਆਂ? ਮੈਂ ਇੱਕ ਉਹ ਪੁੜੀਆਂ ਕਿੱਧਰ ਰੱਖਤੀਆਂ ਦੂਜੀਆਂ ਪੁੜੀਆਂ ਉਹਦੇ ਲਸਣ ਪੌਦੇ ਵਾਲੀ ਇੱਕ ਅੰਦਰ ਰੱਖਤੀਆਂ ਮੈਂ। ਇੱਧਰ ਪਈਆਂ,
ਵੀ ਚੱਕੀ ਥੋੜਾ ਥੋੜਾ।
ਉਹ ਪਈਆਂ ਹੈ।
ਉਹ ਦੇਖੋ ਉਹਨੇ ਸੋਧਿਆ ਨਹੀਂ ਨਾ ਹੋਇਆ।
ਲਿਆ ਬਾਈ ਯਾਰ, ਚੱਕਾ ਮੈਂ ਉੱਧਰ ਲਾ ਦੇਵਾਂ ਬੀਜ ਆਹ।
ਥੋੜਾ ਮੰਗਲਵਾਰ ਨਹੀਂ ਤਾਂ ਮਿੱਠੇ ਵਾਲੀ ਹੋ ਜਾਂਦੇ ਆਪਣੇ ਕੋਲ।
ਹਾਂ, ਲੈ, ਇੱਧਰ ਮੈਂ ਕਿਆਰੀ ਬਣਾ ਕੇ, ਆਹ ਕਿਆਰੀ ਮੈਂ ਤਿਆਰ ਕਰਤੀ। ਇੱਧਰ ਮੈਂ ਵੀ ਲੱਗਿਆ ਰਹਿੰਦਾ ਨਾਲ ਦੀ ਨਾਲ, ਉੱਧਰ ਲੱਗੇ ਹੋਏ, ਮੈਂ ਇੱਧਰ ਲੱਗਿਆ ਹੋਇਆ। ਇੱਧਰ ਆਪਾਂ ਨੇ ਲਾ ਕੇ ਪਾਣੀ ਛੱਡਤਾ, ਹਲੇ ਪਾਣੀ ਫੇਰ ਦੁਬਾਰੇ ਲੱਗਣਾ। ਇਹ ਕਿਆਰੀ ਨੂੰ ਪਾਣੀ ਲੱਗਣਾ ਇੱਧਰ, ਹਲੇ ਇਹ ਇਕੱਠੇ ਹੀ ਛੱਡਦੇ ਪਾਣੀ ਇੱਕ ਵਾਰ 'ਚ। ਇੱਧਰ ਵੀ ਲਾਏ ਦਵਾਂ ਮੈਂ ਜੁਗਾੜ ਜਿਹਾ ਸਾਰਾ ਕਰਕੇ। ਆਹ ਮੇਥੀ ਸੁਕਾਉਣੀ ਹੈ, ਇਹਦਾ ਬੀਜ ਉਹ ਕਹਿੰਦਾ ਮੇਥੀ, ਅੱਜ ਜੋ ਦੋ ਮੇਥੀ ਦੇ ਇੱਧਰ ਲਾ ਦੇਣੀ ਆਪਾਂ ਨੇ, ਇਹ ਜੇ ਸਾਰੀ ਇਹਦੇ ਵਿੱਚ ਲੱਗਣੀ ਮੇਥੀ। ਤੇ ਇੱਥੇ ਜੇ ਪਾਲਕ, ਇੱਥੇ ਜੇ ਆਹ ਮੇਥੇ, ਇੱਧਰ ਦੇਖਦੇ ਨੂੰ ਕਿੱਥੇ ਤੱਕ ਲੱਗਦੇ ਆ।